ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਚੱਲੀ ਜਾਂਦਾ ਜੀ ਕੰਮਕਾਰ ਕੱਦੂ ਦਾ ਪਿੰਡ। ਤੇ ਇੱਧਰਲੇ ਪਾਸੇ ਆਪਣੇ 3 ਕਿੱਲੇ ਆਪਾਂ ਪਹਿਲਾਂ ਲਾਤੇ ਤੀ ਤੇ ਆਹ 3 ਕਿੱਲੇ ਬਾਅਦ ਚੋਂ ਵੱਢੇ ਤੀ ਮੱਕੀ ਦੇ। ਤੇ ਦੋ ਕਿਆਰੇ ਹੋ ਗਏ ਆਪਣੇ ਤਿਆਰ, ਇੱਕ ਉਹ ਪਰਲਾ ਹੋ ਗਿਆ ਤੇ ਇੱਕ ਇੱਧਰਲਾ ਹੋ ਗਿਆ ਤਿਆਰ। ਤੇ ਅੱਜ ਉਰੇ ਮੈਂ ਨਿਬੜ ਜੂਗਾ ਕੰਮ ਕੱਦੂ ਦਾ। ਬਾਕੀ ਲੇਬਰ ਵਾਲੇ ਪੱਟ ਰਹੇ ਨੇ ਪਨੀਰੀ। ਆਪਣੇ ਉੱਧਰ ਦੂਈ ਮੋਟਰ ਤੇ ਰਹਿੰਦਾ ਹਲੇ ਲਾਉਣ ਤੋਂ 2 ਕੁ ਕਿੱਲਿਆਂ ਦਾ ਗੇੜ, ਤੇ ਨਾਲੇ ਕੱਲ੍ਹ ਨੂੰ ਉੱਧਰੋਂ ਇਹ ਲਾ ਕੇ ਵਿਹਲੇ ਹੋ ਜਾਣਗੇ ਤੇ ਫਿਰ ਪਰਸੋਂ ਨੂੰ ਉਰੇ ਲਾਉਣ ਲੱਗ ਜਾਣਗੇ। ਤੇ ਬਾਕੀ ਮਾਜਰੀ ਆਪਾਂ ਪਾਣੀ ਛੱਡਿਆ ਅੱਜ ਵੱਟਾਂ ਵੁੱਟਾਂ ਪਾ ਕੇ, ਜਿਹੜੀ ਮੱਕੀ ਵੱਢੀ ਤੀ ਉੱਥੋਂ। ਕਿੰਨਾ ਕੁ ਰਹਿੰਦਾ ਉੱਥੇ?
2 ਕਿੱਲੇ।
2 ਕਿੱਲਾ। ਕੱਲ੍ਹ ਨੂੰ ਫਿਰ ਇਹਦੀ ਪੱਟ ਲਿਓ।
ਆਹੋ, ਕੱਲ੍ਹ ਪੱਟ।
ਇਹ ਆਪਣਾ 3 ਕਿੱਲਾ ਹੋ ਗਿਆ ਤਿਆਰ।
ਉੱਪਰ ਪੱਟਾ ਜਾਏਗਾ।
ਹਾਂ ਹਾਂ, ਬਾਕੀ ਉੱਧਰ 2 ਕਿੱਲੇ ਰਹਿੰਦੇ ਨੇ, ਕੱਲ੍ਹ ਨੂੰ ਇਹਨਾਂ ਦੇ ਲੱਗ ਜਾਣਗੇ ਤੇ ਲਾ ਕੇ ਫਿਰ ਆਪਣੇ ਉੱਧਰੋਂ ਪਨੀਰੀ ਪੱਟ ਕੇ ਤੇ ਆਪਣੇ ਆਹ ਲੱਗ ਜੂਗੀ ਤੇ ਨਾਲੇ ਉੱਧਰੋਂ ਉਦੋਂ ਬਾਅਦ ਫਿਰ ਕੱਦੂ ਹੋ ਜੂਗਾ ਤਿਆਰ, ਮਾਜਰੀ ਵੀ। ਤੇ ਅੱਜ ਤਾਂ ਉੱਧਰ ਹੋਣਾ ਨਹੀਂ, ਹੁਣ ਸ਼ਾਮ ਹੋ ਗਈ, 6 ਵੱਜ ਗਏ, ਕੱਲ੍ਹ ਤੋਂ ਉੱਧਰ ਵਗ ਜਾਂਗੇ। ਬਾਕੀ ਆਹ ਦੇਖੋ ਜੀਰੀ ਜੜੇ ਹੀ ਐਨ ਪੂਰੀ ਵਧੀਆ। ਤੇ ਇਹ 'ਚ ਹੁਣ ਪਾਉਂਦੇ ਆ ਰੇਹ, ਰੇਹ ਪਾ ਕੇ ਤੇ ਦੂਏ ਰੇਹ ਨਾਲ ਪਾਵਾਂਗੇ ਜਿੰਕ। ਬਾਕੀ ਜੱਸੂ ਕਰ ਰਿਹਾ ਗਾਹਣ, ਚੱਲੀ ਜਾਂਦਾ ਕੰਮ ਕਾਰ। ਬਸ ਹਫ਼ਤੇ ਕੁ ਦਾ ਕੰਮ ਹੋਰ ਰਹਿ ਗਿਆ, ਫਿਰ ਨਿਬੜ ਜੂਗਾ ਸਾਰੀ ਜੀਰੀ ਦਾ ਕੰਮ। ਬਾਕੀ ਹਲੇ ਜੱਸੂ ਦੀ ਮੱਕੀ ਰਹਿੰਦੀ ਆ ਵੱਢਣ ਤੋਂ, ਉਹ ਦੇਖਦੇ ਆ ਪਰਸੋਂ ਨੂੰ ਆਊਗੀ ਮਸ਼ੀਨ, ਉਹ ਵੀ ਵਢਾਉਣੇ ਆ। ਬਾਕੀ ਮੱਕੀ ਖਾਸੇ ਵੀਰ ਕਮੈਂਟ ਕਰਦੇ ਤੀ ਵੀ ਕੀ ਰੇਟ ਵਿਕੀ ਆਪਣੀ ਮੱਕੀ। ਮੱਕੀ ਆਪਣੀ ਵਿਕੀ ਆ 1450 ਨੂੰ ਆਪਾਂ ਲਾ ਕੇ ਆਏ ਤੀ ਫਰਸੀ ਕੰਡੇ ਤੇ ਅਮਲੋਹੇ। ਤੇ ਝਾੜ ਤਕਰੀਬਨ ਆਇਆ ਉਹਦਾ 45, 40, 42 ਕੁਇੰਟਲ ਕਿੱਲੇ ਦਾ ਹੋਇਆ ਮੇਰੇ ਹਿਸਾਬ ਨਾਲ। ਬਾਕੀ ਹਲੇ ਪਰਚੀਆਂ ਦੇਖੇ ਤੇ ਪਤਾ ਲੱਗੂਗਾ ਵੀ ਕਿੰਨਾ ਕਿੰਨਾ ਵਜਨ ਹੋਇਆ ਏ। ਤੇ ਹੁਣ ਮੌਸਮ ਥੋੜ੍ਹਾ ਜਿਹਾ ਖੁੱਲ੍ਹਿਆ, ਕੱਲ੍ਹ ਵੀ ਬੱਦਲਬਾਈ ਤੀ ਬਹੁਤ ਤੇ ਅੱਜ ਮੌਸਮ ਸਾਫ਼ ਆ, ਧੁੱਪਾਂ ਨਿਕਲ ਹੀ ਰਹੀ ਆ। ਤਕਰੀਬਨ ਮੱਕੀਆਂ ਦਾ ਕੰਮ ਨਿਬੜ ਏ ਗਿਆ ਤੇ ਇੱਕ ਉਹ ਸਾਹਮਣੇ ਚੱਲਦੀ ਆ ਮਸ਼ੀਨ ਵਿਸ਼ਾਲ। ਤੇ ਜੀਰੀ ਦਾ ਵੀ ਨੇੜੇ ਹੀ ਲੱਗ ਗਿਆ ਕੰਮ ਤੇ ਹੁਣ ਮੱਕੀ ਦੇ ਰੇਟ 'ਚ ਵੀ ਥੋੜ੍ਹੀ ਜਿਹੀ ਤੇਜ਼ੀ ਆਊਗੀ ਤੇ ਆਪਾਂ ਲੈ ਕੇ ਜਾਵਾਂਗੇ ਰਾਜਪੁਰੇ ਹੁਣ ਜਿਹੜੀ ਵੱਢਣੀ ਆ ਪਰਸੋਂ ਨੂੰ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ ਬੋਲੀ ਲੱਗਦੀ ਵੀ ਕੀ ਰੇਟ ਲੱਗਦਾ, ਕੀ ਗੱਲਬਾਤ ਆ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।
ਚੱਲਦਾ 843। ਤੇ ਸਾਰੇ ਟਾਂਡੇ ਟੂੰਡੇ ਆਪਾਂ ਵਿੱਚੇ ਨੱਪੇ ਨੇ, ਦੇਖੋ ਐਨ ਪੂਰਾ ਵਧੀਆ ਬਣ ਗਿਆ ਖੇਤ। ਤਿੰਨ ਗੇਲ ਇਹਦੀ ਵਾਹੀ ਪਹਿਲਾਂ ਹੋ ਗਈ, ਦੋ ਗੇਲ ਟਾਇਰਾਂ ਨਾਲ ਦੈੜਿਆ, ਫਿਰ ਇੱਕ ਗੇਲ ਹੈਰੋ ਨਾਲ ਵਾਹਿਆ ਤੇ ਤਿੰਨ ਗੇਲ ਵਾਹੀ ਹੁਣ ਹੋਊਗੀ ਹੈਰੋ ਨਾਲ। ਤੇ ਇੱਕ ਵਾਰ ਮਾਰਦੇ ਹਾਂ ਆਪਾਂ ਸੁਭਾਗੀ ਬਸ। ਸੁਭਾਗੀ ਦੋ ਵਾਰ ਮਾਰਨ ਦਾ ਕੋਈ ਫਾਇਦਾ ਨਹੀਂ, ਆਪਾਂ ਤਾਂ ਖੇਤ ਪੱਧਰੇ ਕਰਨਾ ਹੁੰਦਾ ਏ। ਇੱਕ ਵਾਰ 'ਚ ਵਧੀਆ ਪੱਧਰ ਹੋ ਜਾਂਦਾ, ਵਧੀਆ ਤਰੀਕੇ ਨਾਲ ਮਾਰ ਦਈਦਾ ਠੰਡੇ ਜਿਹੇ ਸੁਭਾਅ ਨਾਲ, ਐਨ ਪੂਰੀ ਚੰਗੀ ਤਰ੍ਹਾਂ ਪੱਧਰ ਹੋ ਜਾਂਦਾ ਖੇਤ। ਬਾਕੀ ਲਾਈਟ ਚੱਲੀ ਜਾਂਦੀ ਆ। ਆਪਣੇ ਰਹਿ ਗਏ 8-9 ਕਿੱਲੇ ਰਹਿ ਗਏ ਬਸ ਲਾਉਣ ਤੋਂ। ਤਕਰੀਬਨ 9 ਕਿੱਲੇ ਇੱਕ ਲੱਗ ਗਏ ਆਪਣੇ, 7 ਇੱਕ ਲੱਗ ਗਏ ਤੇ 6 ਇੱਕ ਲੱਗ ਗਏ। 13, 13 ਤੇ 9, 22, 22 ਕਿੱਲੇ ਲੱਗ ਗਏ। 22 ਤੇ 8, 30, 30 ਕਿੱਲਿਆਂ ਦਾ ਗੇੜ ਲੱਗ ਗਿਆ। ਉਹੀ 7-8 ਕਿੱਲੇ ਰਹਿੰਦੇ ਨੇ। ਕਈ ਵੀਰ ਪੁੱਛਦੇ ਹੁੰਦੇ ਨੇ ਵੀ ਵੀਰੇ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ? 38-40 ਕਿੱਲੇ ਹੈਗੇ ਨੇ ਆਪਣੇ ਕੋਲ ਤੇ ਕੁਛ ਕਣਕ ਕਰ ਲਈਦੀ ਆ, ਬਾਕੀ ਆਲੂ ਅਰ ਮੱਕੀ ਹੋ ਜਾਂਦੀ ਆ ਆਲੂਆਂ ਤੋਂ ਬਾਅਦ। ਐਤਕੀ ਥੋੜ੍ਹਾ ਜਿਹਾ ਮੀਂਹਾਂ ਕਰਕੇ ਜੀਰੀ ਲੇਟ ਹੋ ਗਈ। ਜਿਹੜੇ ਖੇਤਾਂ 'ਚ ਪਛੇਤੀ ਜੀਰੀ ਲੱਗੂਗੀ 26, ਉੱਥੇ ਆਪਾਂ ਕਣਕ ਕਰ ਦਾਂਗੇ, ਜਿਹੜੀ ਗੇਤੀ ਜੀਰੀ ਹੋਊਗੀ ਉੱਥੇ ਆਲੂ ਹੋ ਜਾਣਗੇ। 10 ਕੁ ਕਿੱਲੇ ਕਰ ਦਾਂਗੇ ਕਣਕ ਦੇ, ਬਾਕੀ 28-30 ਕਿੱਲਿਆਂ ਦਾ ਗੇੜ ਹੋ ਜਾਊਗਾ ਆਲੂਆਂ ਦਾ। ਬਾਕੀ ਸਾਡੇ ਇੱਧਰ ਦੂਜੇ ਲੋਟ ਵੀ ਜ਼ਮੀਨ ਠੇਕੇ ਤੇ ਮਿਲ ਜਾਂਦੀ ਹੈ ਇਕੱਲੇ ਆਲੂ ਲਾਉਣ ਨੂੰ। ਪਿਛਲੇ ਸਾਲ ਚੱਲਿਆ ਤੀ ਜਿਹੜਾ, ਹੁਣ ਪਿੱਛੇ ਆਲੂ ਪੱਟੇ ਨੇ, ਉਹ ਚੱਲਿਆ ਤੀ ਰੇਟ 18-20 ਹਜ਼ਾਰ ਰੁਪਈਆ ਇਕੱਲੇ ਆਲੂ ਲਾਉਣ ਦਾ। ਜੇ ਆਪਾਂ ਨੂੰ ਉਹ ਕੋਈ ਮਿਲ ਗਈ ਢੇਰੀ, ਉਹ ਵੀ ਲਾ ਲਾਂਗੇ। ਬਾਕੀ ਉਹ ਹਲੇ ਜੀਰੀ ਵੱਢੇ ਤੋਂ, ਜੀਰੀ ਵੱਢੇ ਤੇ ਪਤਾ ਲੱਗੂਗਾ, ਜੀਰੀ ਵੱਢਣ ਤੋਂ ਪਹਿਲਾਂ ਕਿਸੇ ਵੀਰ ਦੀ ਕੋਈ ਸਲਾਹ ਹੁੰਦੀ ਆ ਵੀ ਆਪਾਂ ਚਲੋ ਠੇਕੇ ਦੇ ਦਿੰਦੇ ਆ ਵੀ ਮੱਕੀ ਆਪਾਂ ਆਪ ਲਾ ਲਾਂਗੇ, ਜੇ ਉਹ ਮਿਲ ਗਈ ਉਹ ਵੀ ਲਾ ਲਾਂਗੇ। ਬਾਕੀ ਆਹ ਕਿਆਰੇ ਕਰਤੇ ਇੱਧਰ ਤਿਆਰ। ਖੇਤ ਪਲਾਉ ਕਰਕੇ ਉੱਚੇ ਨੀਵੇਂ ਬਹੁਤ ਹੋਏ ਨੇ ਤੇ ਹੁਣ ਜੀਰੀ ਆਲੂ ਲਾ ਕੇ ਮੱਕੀ ਤੋਂ ਪਹਿਲਾਂ ਫਿਰ ਲੇਜ਼ਰ ਕਰਾਵਾਂਗੇ ਆਪਾਂ। ਬਾਕੀ ਉਹ ਸਾਹਮਣੇ ਚੱਲਦੇ ਨੇ ਦੋ ਟਰੈਕਟਰ ਆਪਣੇ ਨਾਲ ਏ, ਇਹ ਵੀ ਮੱਕੀ 3 ਕੁ ਦਿਨ ਹੋਏ ਨੇ ਵੱਢੀ ਆ। ਬਾਕੀ ਕਿਆਰੇ ਐਨ ਪੂਰੇ ਟਾਪੋ ਟਾਪ ਪੱਧਰ ਕਰਤੇ। ਤੇ ਹੁਣ ਇੱਕ ਵਾਰ ਵਾਹੀ ਹੋ ਰਹੀ ਆ, ਦੋ ਵਾਰ ਵਾਹੀ ਹੋਰ ਕਰਕੇ ਫਿਰ ਆਪਾਂ ਇੱਕ ਵਾਰ ਸੁਹਾਗੀ ਮਾਰ ਦੇਣੀ ਆ, ਫਾਈਨਲ ਹੋ ਜੂਗਾ ਖੇਤ ਦਾ। ਲਓ ਜੀ, ਲੱਗ ਗਏ ਹੁਣ ਦੂਹਰ ਕਰਨ, ਇੱਕ ਵਾਰ ਹੋਰ ਵਾਹਾਂਗੇ, ਫਿਰ ਹੋ ਜਾਣਾ ਇਹਨੇ ਤਿਆਰ।
ਦੇਖੋ ਬਣਦੀ ਜਾਂਦੀ ਹੈ ਨਾ ਰੇਗ। ਜਾਂ ਹੁਣ ਤੀਜੀ ਵਾਰ ਫੇਰਨੀਆਂ ਨੇ, ਫਿਰ ਹੋਰ ਰੇਗ ਬਣ ਜਾਣੀ ਆ। ਇੱਕ ਜਿਹੜੀਆਂ ਆਪਣੀਆਂ ਤਵੀਆਂ ਨੇ, ਇਹਨਾਂ ਦਾ ਡੰਡਾ ਥੋੜ੍ਹਾ ਜਿਹਾ ਹਲਕਾ ਜਿਹਾ ਲੰਬਾ ਰੱਖੇ ਪਿੱਛੇ ਨੂੰ, ਫੇਰ ਚੰਗੀ ਤਰ੍ਹਾਂ ਵਢਾਈ ਕਰਦੀਆਂ ਨੇ ਇਹ। ਕਹਿਣ ਦਾ ਮਤਲਬ ਜਿਵੇਂ ਆਪਣਾ ਮੰਨ ਲਓ ਤਵੀਆਂ ਬਰੋਬਰ ਨੇ, ਤਵੀਆਂ ਬਰੋਬਰ ਤੋਂ ਤਿੰਨ ਚਾਰ ਪੰਜ ਕੁ ਚੂੜੀਆਂ ਡੰਡਾ ਲੰਬਾ ਕਰ ਲਓ ਤੇ ਐਨ ਪੂਰਾ ਵਧੀਆ ਵੱਢਦੀਆਂ ਜਾਂਦੀਆਂ ਨੇ ਟਾਂਡਿਆਂ ਨੂੰ। ਆਹ ਦੇਖੋ ਰੇਗ ਏ ਬਣਾਤੀ ਲੈ। ਆਹ ਬਾਹੀ ਨਾਲੋਂ ਤੇ ਆਹ ਗੇੜਿਆਂ 'ਚ ਫਰਕ ਦੇਖੋ ਕਿੰਨਾ। ਕਹਿਣ ਦਾ ਮਤਲਬ ਲੀਲੀ ਜੀ ਬਣ ਜਾਵੇ, ਫਿਰ ਟਕਾਰੇ ਨਾਲ ਇੱਕ ਵਾਰ ਸੁਹਾਗੀ ਵੱਜ ਜਾਵੇ, ਐਨ ਪੂਰਾ ਵਧੀਆ ਖੇਤ ਤਿਆਰ ਹੁੰਦਾ। ਬਾਕੀ ਜੱਸੂ ਚਲਾ ਰਿਹਾ ਝੋਟਾ, ਜੱਸੂ ਝੋਟਾ ਚਲਾ ਰਿਹਾ, ਜੱਸੂ ਝੋਟਾ। ਡੱਕੇ ਲਾਉਣੇ ਨੇ ਕੱਲ੍ਹ ਨੂੰ।
मेरे पास टाइम नहीं है।
ਮਾਜਰੀ ਹਲੇ। ਬੈਠੇ ਨੇ ਜਵਾਨ ਨਹਾਈ ਧੋਈ। ਕੱਲ੍ਹ ਨਾ ਵੱਜ ਜਾਵੇ ਇੱਧਰ ਜੀਰੀ 'ਚ।